ਹਾਂਜੀ।
ਅੱਛਾ, ਇਹ ਧਾਗੇ ਦੇ ਨਾਲ ਕੱਟ ਕੇ ਉੱਤੋਂ ਲਾਉਂਦੇ ਆ?
ਧਾਗੇ ਨੂੰ ਊਂ ਨਹੀਂ ਲਹਿੰਦੀ ਫਿਰ।
ਅੱਛਾ।
ਕੱਟੀ ਜਾਊਗੀ ਫਿਰ ਥੱਲਾ ਸਾਫ਼ ਨਹੀਂ ਹੁੰਦਾ।
ਹਾਂ।
ਲਾਹ ਤਾਂ ਊਂ ਵੀ ਦਊਂ ਮੈਂ। ਹਾਂ। ਪਰ ਥੱਲਾ ਨਹੀਂ ਸਾਫ਼ ਆਉਣਾ ਫਿਰ।
ਥੋੜ੍ਹਾ ਜਿਹਾ ਨੇੜੇ ਆ ਕੇ ਦਿਖਾ ਦਿਓ। ਆਹ ਦੇਖੋ, ਇਹ ਜਿਹੜੀ ਕਲਾ ਹੈ, ਜੱਗਾ ਖਾਨ ਜੀ, ਇਹ ਤੁਹਾਨੂੰ ਨਹੀਂ ਲੱਗਦਾ ਕਿ ਅੱਜ ਦੇ ਸਮੇਂ 'ਚ ਇਹ ਗਾਇਬ ਹੁੰਦੀ ਜਾ ਰਹੀ ਹੈ ਨਾ?
ਨਹੀਂ ਜੀ, ਇਹ ਦੁਬਾਰੇ ਫੇਰ ਚੱਲ ਪਈ। ਦੁਬਾਰੇ ਚੱਲ ਪਈ।
ਮਿੱਟੀ ਦੇ ਭਾਂਡੇ ਸਾਡੇ ਜਿਹੜੇ ਰੋਜ਼ਾਨਾ ਵਰਤੋਂ ਦੇ ਵਿੱਚ ਪਹਿਲਾਂ ਬਹੁਤ ਘਟ ਗਏ ਨੇ।
ਹਾਂ, ਪਹਿਲਾਂ ਬਹੁਤ ਘਟ ਗਏ ਸੀਗੇ, ਜਮਾਂ ਘਟ ਗਏ ਸੀਗੇ। ਦੁਬਾਰੇ ਫੇਰ ਚੱਲ ਪਈ। ਲੋਕ ਹੁਣ ਹਰੇਕ ਪਾਣੀ ਵਾਲਾ ਤੌੜਾ ਹੱਥ ਨੇ ਭਰ ਕੇ ਰੱਖਦਾ ਹੈ। ਤੜਕੇ ਤੇਰੇ ਵਰਗਾ ਜਿਹੜਾ ਪੜ੍ਹਿਆ ਵਾ ਬੰਦਾ, ਉਹ ਤੜਕੇ ਉੱਠ ਕੇ ਦੋ ਗਲਾਸ ਜ਼ਰੂਰ ਪੀ ਲੈਂਦਾ ਆਪਣੇ ਘਰ। ਉਹਨੇ ਐ ਨਹੀਂਗਾ ਵੀ ਮੈਂ ਚਾਹ ਪੀਣੀ ਹੈ, ਹਾਂ। ਪਾਣੀ ਪੀਊਗਾ।